ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਧੌਲਾ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ 8 ਗਾਵਾਂ ਵਿਕਾਊ ਆ ਜੀ, ਠੀਕ ਹੈ ਜੀ, ਦੇਖ ਸਕਦੇ ਹੋ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਕਰਦੇ ਆ ਜੀ ਬਾਈ ਨਾਲ ਆਪਾਂ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਬਾਈ ਨਾਮ ਮੇਰਾ ਗੁਰਵਿੰਦਰ ਸਿੰਘ ਹੈਗਾ, ਪਿੰਡ ਧੌਲਾ ਹੈਗਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਨੰਬਰ ਭਰਾ ਆਪਣਾ?
ਨੰਬਰ ਬਾਈ 98799 83299 ਬਾਈ।
ਠੀਕ ਹੈ ਜੀ। ਹਾਂਜੀ ਵੀਰ ਜੀ, ਕਿੰਨੇ ਨਗ ਵਿਕਾਊ ਆਪਣੇ ਕੋਲ?
ਬਾਈ ਆਪਣੇ ਕੋਲ 8 ਨਗ ਵਿਕਾਊ ਨੇਗੇ।
ਠੀਕ ਹੈ ਜੀ। ਹਾਂਜੀ ਬਾਈ ਜੀ, ਪਹਿਲੇ ਨਗ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਬਾਈ ਦੂਜਾ ਸੂਆ ਗਈ ਬੱਚੀ।
ਹਾਂਜੀ।
ਤੇ ਇਹਦੇ ਮਗਰ ਵੀ ਬੱਚੀ ਆ ਗਈ। ਹੁਣ ਇਹਦੇ ਥੱਲੇ ਤਿਆਰ 17 ਕਿਲੋ ਦੁੱਧ ਹੈਗਾ।
ਠੀਕ ਹੈ ਜੀ।
ਹਾਂ।
ਹਾਂਜੀ ਵੀਰ ਜੀ, ਤੋਰ ਕੇ ਦਿਖਾ ਦਿਓ ਜੀ। ਲਓ ਭਰਾ, ਤੋਰਾ ਤਾਰਾ ਦਿਖਾਉਣੇ ਆ। ਲਓ ਜੀ, ਆ ਜਾਓ। ਮਗਰ ਬੱਸੀ ਹੈ ਜੀ?
ਹਾਂ, ਮਗਰ ਬੱਚੀ ਆ ਬਾਈ ਇਹਦੇ, ਤੇ ਸਨੋਮੈਨ ਦੇ ਸੀਮਨ ਦੀ।
ਠੀਕ ਹੈ ਜੀ, ਤਿਲ ਆ ਜੀ ਇਹ?
ਹਾਂ, ਜਮਾਂਦਰੂ ਤਿਲ ਆ, ਤਿੰਨ ਥਣ ਹੀ ਆ।
ਠੀਕ ਹੈ ਜੀ, ਤਿਲ ਆ।
ਤੇ ਥਣ ਨਹੀਂ ਹੈਗਾ ਤੀਜੇ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਦੇਖ ਸਕਦੇ ਹੋ। ਰੋਕ ਲਓ ਜੀ, 2 ਮਿੰਟ ਰੋਕ ਲਓ, ਮੈਂ ਥਣ ਲੇਵਾ ਦਿਖਾ ਦਾਂ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਧੌਲਾ, ਜਮਾਂਦਰੂ ਤਿਲ ਆ ਜੀ, ਠੀਕ ਹੈ ਜੀ। ਚਲੋ ਠੀਕ ਹੈ ਜੀ, ਬੰਨ੍ਹ ਦਿਓ ਜੀ, ਬੰਨ੍ਹ ਦਿਓ। ਲਓ ਜੀ।
ਬੱਚੀ ਆ ਗਈ।
ਠੀਕ ਹੈ ਜੀ, ਠੀਕ।
ਹਾਂ, ਪੂਰੀ ਜਾਤ ਦੀ ਆ ਗਈ।
ਠੀਕ ਹੈ। ਹਾਂਜੀ ਵੀਰ ਜੀ, 2 ਨੰਬਰ ਵਾਲੀ ਦੀ ਜਾਣਕਾਰੀ ਦਿਓ ਜੀ।
ਬਾਈ ਇਹ ਦੂਜੇ ਸੂਏ ਬੱਚੀ ਆ ਗਈ।
ਹਾਂਜੀ।
ਦੁੱਧ ਹੁਣ ਇਹਦੇ ਥੱਲੇ 24 ਤੋਂ 25 ਲੀਟਰ ਚ ਤਿਆਰ ਹੈਗਾ।
ਠੀਕ ਹੈ ਜੀ।
ਹਾਂ।
ਇਹਦਾ ਵੀਰ ਜੀ ਰੇਟ?
ਇਹਨੂੰ ਸੂਈ ਨੂੰ ਹੋ ਗਏ ਬਾਈ 16-17 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ। ਇਹਦਾ ਰੇਟ ਵੀਰ ਜੀ?
ਇਹਦਾ ਰੇਟ ਫੋਨ ਤੇ ਕਰ ਲਾਂਗੇ।
ਇਹਦਾ ਫੋਨ ਤੇ, ਠੀਕ ਹੈ ਜੀ। ਲੋ ਭਰਾ, ਫੇਸ ਬਿਊਟੀ ਦੇਖ ਸਕਦੇ ਹੋ, ਥੋੜਾ ਜਿਹਾ ਸਿੰਗ ਜ਼ਰੂਰ ਹੈਗਾ। ਠੀਕ ਹੈ ਜੀ, ਬਾਈ ਜੀ ਕਹਿੰਦੇ ਰੇਟ ਤਾਂ ਫੋਨ ਤੇ। ਹਾਂਜੀ, 3 ਨੰਬਰ ਦੱਸੋ ਜੀ।
3 ਨੰਬਰ ਬਾਈ, ਇਹਦਾ ਬੱਚਾ ਸੀਗਾ ਇਹਦੇ ਮਗਰ।
ਹਾਂਜੀ।
ਉਹ ਆਪਾਂ ਚੁਕਾਤਾ, ਤੁਹਾਨੂੰ ਪਤਾ ਆਪਾਂ ਰੱਖਦੇ ਨਹੀਂ ਹੁੰਦੇ ਹੈਗੇ ਨਾ।
ਠੀਕ ਹੈ ਜੀ।
ਤੇ ਇਹਦੇ ਥੱਲੇ ਦੁੱਧ ਹੁਣ 19 ਲੀਟਰ ਤਿਆਰ ਹੈਗਾ।
ਠੀਕ ਹੈ ਜੀ।
19 ਵੀ ਹੋ ਸਕਦਾ, 20 ਵੀ ਹੋ ਸਕਦਾ।
ਤੇ ਥਣ ਵੀਰ ਜੀ?
ਤੇ ਇਹਦੇ ਮਗਰਲੇ ਥਣ ਤੋਂ ਤਿਲ ਲੱਗ ਗਿਆ, ਅੱਧਾ ਥਣ ਹੈਗਾ।
ਠੀਕ ਹੈ ਜੀ, ਅੱਧਾ।
ਤਿਲ ਵੀ ਕਹਿ ਦਈਏ ਆਪਾਂ, ਅੱਧਾ ਕਹਿ ਦਈਏ ਆਪਾਂ।
ਠੀਕ ਹੈ ਜੀ। ਇਹਦਾ ਰੇਟ ਵੀਰ ਜੀ?
ਹਾਂ, ਇਹਦਾ ਰੇਟ ਬਾਈ ਫੋਨ ਤੇ ਕਰ ਲਾਂਗੇ।
ਇਹਦਾ ਵੀ ਰੇਟ ਫੋਨ ਤੇ। ਲੋ ਭਰਾ, ਜਾਇਜ਼ ਹੀ ਹੋਣਗੇ ਰੇਟ ਵੀਰੇ?
ਹਾਂ, ਜਾਇਜ਼ ਹੀ ਰੇਟ ਹੋਣਗੇ ਬਾਈ ਆਪਾਂ ਤਾਂ।
ਠੀਕ ਹੈ ਜੀ। ਹਾਂਜੀ ਵੀਰ ਜੀ, 4 ਨੰਬਰ ਦਾ ਦੱਸੋ ਜੀ।
ਤੇ ਇਹਦੇ ਮਗਰ ਬਾਈ ਬੱਸੀ ਆ ਗਈ।
ਹਾਂਜੀ।
ਤੇ ਇਹਨੂੰ ਸੂਈ ਨੂੰ ਹੋ ਗਏ 11-12 ਦਿਨ।
ਠੀਕ ਹੈ ਜੀ।
ਹਾਂ, ਤੇ ਇਹਦੇ ਥੱਲੇ ਦੁੱਧ ਹੁਣ ਤਿਆਰ 16 ਤੋਂ 17 ਕਿਲੋ ਤਿਆਰ ਹੈਗਾ।
ਠੀਕ ਹੈ ਜੀ, ਥਣ ਓਕੇ ਜੀ ਸਾਰੇ?
ਹਾਂ, ਥਣ ਓਕੇ ਆ ਗਿਆ, ਮੈਂ ਮਸ਼ੀਨੀ ਥਣ ਸਾਰਾ ਲੱਗਿਆ।
ਠੀਕ ਹੈ ਜੀ।
ਹਾਂ।
ਇਹਦਾ ਰੇਟ ਵੀਰ ਜੀ?
ਇਹਦਾ ਰੇਟ ਹੈਗਾ ਬਾਈ 65,000 ਰੁਪਇਆ।
ਇਹਦਾ 65,000, ਲੋ ਭਰਾ, ਦੇਖ ਸਕਦੇ ਹੋ। ਠੀਕ ਹੈ ਜੀ। ਹਾਂਜੀ ਵੀਰ ਜੀ, 5 ਨੰਬਰ ਦੀ ਜਾਣਕਾਰੀ ਦਿਓਗੇ?
ਇਹਨੂੰ ਬਾਈ 7 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਹੁਣ ਤਿਆਰ ਇਹਦੇ ਥੱਲੇ 15 ਲੀਟਰ ਦੁੱਧ ਤਿਆਰ ਹੈਗਾ।
ਠੀਕ ਹੈ ਜੀ।
ਹਾਂ।
ਤੇ ਰੇਟ?
ਤੇ ਇਹਦੇ ਮਗਰ ਹੈਗੀ ਜਰਸੀ ਬੱਸੀ ਹੈਗੀ।
ਠੀਕ ਹੈ ਜੀ। ਰੇਟ ਵੀਰ ਜੀ ਦਾ?
ਰੇਟ ਇਹਦਾ ਯਾਰ ਬਾਈ ਲੈਣ ਦੇਣ 55,000 ਰੁਪਇਆ ਜਮਾ ਸਹੀ।
ਠੀਕ ਹੈ ਜੀ। ਮਗਰ ਬੱਸੀ ਹੈ ਜੀ?
ਹਾਂ, ਮਗਰ ਬੱਸੀ ਆ।
ਤੋਰ ਕੇ ਦਿਖਾ ਦਿਓ ਜੀ ਉਹਨੂੰ। ਲਓ ਭਰਾ, ਤੋਰ ਤਾਰ ਦੇਖ ਸਕਦੇ ਹੋ।
ਠੀਕ ਹੈ ਜੀ, ਬਾਈ ਜੀ ਨੇ ਆਪਾਂ ਨੂੰ ਰੇਟ ਵੀ ਦੱਸਤਾ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ ਜੀ। ਠੀਕ ਹੈ ਜੀ, ਆ ਜਾਓ ਭਾਈ, ਮੋੜ ਦਿਓ, ਮੋੜ ਦਿਓ, ਮੋੜ ਦਿਓ।
ਮੋੜ ਲੈ।
ਲਓ ਜੀ, ਫੇਸ ਬਿਊਟੀ ਦੇਖ ਸਕਦੇ ਹੋ, ਲੇਵਾ ਲੂਵਾ ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ, ਵੱਧ ਜਾਣਕਾਰੀ ਬਾਈ ਜੀ ਤੋਂ ਲੈ ਲਿਓ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਠੀਕ ਹੈ ਜੀ।
ਥਣ ਬਾਈ ਬਹੁਤ ਸਾਫ਼ ਆ ਗਈ। ਇਹਦੇ ਥਣ ਦੇਖ, ਫਲੀਆਂ ਵਰਗੀ ਗਿੱਠ ਗਿੱਠ ਦਾ, ਚਾਰੇ ਥਣਾਂ ਦਾ ਵੱਟਾ ਗਾ ਵਿੱਚ, ਦੋਨੇ ਗਿੱਠ ਗਿੱਠ ਥਣ, ਇੰਨੀ ਠੰਡੀ ਆ, ਦੇਖੋ ਪੂਰੇ ਗਿੱਠ ਗਿੱਠ ਦੇ ਥਣ ਨੇਗੇ।
ਠੀਕ ਹੈ ਜੀ, ਠੀਕ ਹੈ।
ਹਾਂ।
ਲਓ ਭਰਾ, ਠੀਕ ਹੈ ਜੀ। ਹਾਂਜੀ ਵੀਰ ਜੀ, 6 ਨੰਬਰ ਦੀ ਜਾਣਕਾਰੀ ਦਿਓ ਗਾਂ ਦੀ ਆਪਣੀ।
ਇਹ ਬਾਈ ਤੀਜੇ ਸੂਏ ਗਾਈ ਆ ਗਈ ਇਹ।
ਹਾਂਜੀ, ਹਾਂਜੀ।
ਤੇ ਇਹਦੇ ਥੱਲੇ ਹੁਣ ਥੋੜੀ ਊਂ ਫਿੱਕੀ ਲੱਗਦੀ ਹੈਗੀ, ਦੁੱਧ ਇਹਦੇ ਥੱਲੇ ਹੁਣ 20 ਲੀਟਰ ਵਾਂਗੂ ਹੈਗਾ ਗਾ।
ਠੀਕ ਹੈ ਜੀ।
ਹਾਂ, ਤਿਆਰ ਆ ਜਮਾ।
ਠੀਕ ਹੈ ਜੀ, ਚਾ ਚੋ ਕੇ ਲੈ ਜਾਣ।
ਇਹਨੂੰ ਹਾਂ ਚੋ ਕੇ ਲੈ ਕੇ, ਦੋ ਡੰਗ ਲਏ, ਤਿੰਨ ਡੰਗ ਲਏ ਜੇ ਚੋ ਕੇ।
ਠੀਕ ਹੈ ਜੀ। ਤੇ ਰੇਟ ਵੀਰੇ?
ਤੇ ਇਹਦਾ ਆਪਣਾ ਨਾਲ ਦੇ ਇੱਕ ਮੂਹਰਲੇ ਥਣ ਤੇ ਇਹ ਬਾਈ ਤਿੱਲ ਆ ਗਈ।
ਤਿੱਲ ਆ ਜੀ।
ਹਾਂ, ਤੇ ਸੂਈ ਨੂੰ ਵੀ ਇਹਨੂੰ 2 ਮਹੀਨੇ ਹੋ ਗਏ।
ਠੀਕ ਹੈ ਜੀ।
ਹਾਂ, ਦੋ ਦੇ ਵੀ ਢਾਈ ਹੋ ਸਕਦੇ ਹੈਗੇ।
ਤੇ ਰੇਟ ਵੀਰੇ ਦਾ?
ਰੇਟ ਇਹਦਾ ਯਾਰ ਬਾਈ 40,000 ਰੁਪਿਆ।
40,000। ਮਾੜਾ ਮੋਟਾ ਮਾਣ ਤਾਣ ਹੋ ਜੂਗਾ ਜੀ?
ਹਾਂ, ਹੋ ਜੂ ਬਾਈ, ਆਪਾਂ ਸਹੀ ਜੀ ਦੱਸ ਦਿਆਂਗੇ।
ਠੀਕ ਹੈ ਜੀ।
ਕੋਈ ਉਹ ਨਹੀਂ ਹੈ ਮਾੜਾ ਮਾਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਹਾਂਜੀ ਬਾਈ, 7 ਨੰਬਰ ਦਾ।
7 ਨੰਬਰ ਤੇ ਗਾਈ ਆ ਗਈ ਬਾਈ, ਇਹਦੇ ਥੱਲੇ ਦੁੱਧ ਹੁਣ 14 ਕੁ ਲੀਟਰ ਹੈਗਾ।
ਹਾਂਜੀ।
ਤੇ ਇਹ 4 ਮਹੀਨਿਆਂ ਦੀ ਗੱਭਣ ਆ ਗਈ।
ਠੀਕ ਹੈ ਜੀ।
ਹਾਂ।
4 ਮਹੀਨੇ ਦੀ ਗੱਭਣ ਜੀ?
4 ਮਹੀਨਿਆਂ ਦੀ ਹਾਂ, ਗੱਭਣ ਤੋਕੜ ਹੈਗਾ।
ਗੱਭਣ ਤੋਕੜ ਆ ਜੀ?
ਤਾਜੀ ਥੱਲੇ ਸੂਈ ਥੱਲੇ ਇਹਦਾ ਦੁੱਧ 30 ਲੀਟਰ ਵਾਂਗੂ ਸੀਗਾ ਬਾਈ।
ਇਹਦਾ ਰੇਟ ਭਰਾ?
ਇਹਦਾ ਲੀਟਰ 65,000 ਰੁਪਿਆ ਬਾਈ।
ਇਹ ਚੈੱਕ ਕਰਾਈ ਵੀ ਆਪਣੀ?
ਹਾਂ, ਚੈੱਕ ਪਾਸ ਆ 4 ਮਹੀਨੇ ਦੀ।
ਥਣ ਥੁਣ ਓਕੇ ਵੀਰੇ?
ਓਕੇ ਆ ਬਾਈ, ਚਾਰੇ ਥਣਾਂ ਦੀ ਓਕੇ ਆ ਜਮਾ।
ਭਰਾ, ਬਾਈ ਜੀ ਨੇ ਰੇਟ ਵੀ ਦੱਸਤਾ 65,000 ਤੱਕ ਤੋਕੜ ਆ। ਠੀਕ ਹੈ ਜੀ, ਤੋਕੜ ਗੱਭਣ ਕਹਿ ਸਕਦੇ ਇਹਨੂੰ। ਠੀਕ ਹੈ ਜੀ। ਹਾਂਜੀ ਬਾਈ ਜੀ, ਅਗਲੀ ਗਾਂ ਦਾ ਦੱਸੋ ਜੀ, 8 ਨੰਬਰ।
ਇਹ ਵੀ 4 ਮਹੀਨਿਆਂ ਦੀ ਗੱਭਣ ਆ ਗਈ ਵੀਰੇ।
ਹਾਂਜੀ, ਹਾਂਜੀ।
ਤੇ ਇਹਦੇ ਥੱਲੇ ਦੁੱਧ ਹੈਗਾ ਗਾ ਹੁਣ 14 ਕੁ ਕਿਲੋ, 14, 14.5 ਕਿਲੋ, 14 ਤੇ 15 ਦੇ ਵਿੱਚ।
ਇਹ ਆਪਣੀ ਚੈੱਕ ਕਰਾਈ ਵੀ ਵੀਰੇ?
ਇਹ ਚੈੱਕ ਆ, ਇਹ ਵੀ ਕਨਫਰਮ ਆ ਬਾਈ, ਚੈੱਕ ਪਾਸ ਆ ਗਈ, 4 ਮਹੀਨਿਆਂ ਦੀ ਗੱਭਣ ਆ ਗਈ।
ਠੀਕ ਹੈ ਜੀ।
ਹਾਂ।
ਇਹਦਾ ਰੇਟ ਭਰਾ?
ਇਹਦਾ ਰੇਟ ਬਾਈ ਜਮਾ ਸਹੀ ਸਹੀ ਰੇਟ ਹੀ ਦੱਸਾਂਗੇ ਆਪਾਂ, 50,000 ਰੁਪਿਆ ਗਾ।
ਠੀਕ ਹੈ ਜੀ।
ਹਾਂ।
50,000।
ਹਾਂ।
ਤੋਕੜ ਗੱਭਣ ਦਾ।
ਹਾਂ।
ਹਾਂਜੀ, ਅਗਲੀ ਦਾ ਦੱਸੋ ਜੀ, ਸੀਰੀਅਲ ਦਾ।
ਇਹ ਬਾਈ ਪਲੂਣ ਬੱਛੀ ਆ ਗਈ।
ਠੀਕ ਹੈ ਜੀ।
ਤੇ ਇਹਦੇ ਮਗਰ ਵੀ ਬੱਛੀ ਆ ਗਈ।
ਹਾਂਜੀ।
ਤੇ ਇਹਨੂੰ ਸੂਈ ਨੂੰ ਹੋ ਗਏ 25 ਦਿਨ।
ਠੀਕ ਹੈ ਜੀ।
ਹਾਂ, ਇਹ ਥੱਲੇ ਦੁੱਧ ਹੁਣ ਤਿਆਰ 13.5 ਤੋਂ 14 ਕਿਲੋ ਦੇ ਤੇ ਵਿੱਚ ਹੈਗਾ, 13.5, 14 ਵੀ ਹੋ ਸਕਦਾ।
ਹਾਂਜੀ। ਠੀਕ ਹੈ, ਮਗਰ ਬੱਸਾ ਕਿ ਬੱਛੀ?
ਬੱਛੀ ਆ ਗਈ ਮਗਰ ਬਾਈ।
ਤੇ ਰੇਟ ਭਰਾ ਦਾ?
ਰੇਟ ਇਹਦਾ ਬਾਈ 35,000 ਰੁਪਿਆ।
ਠੀਕ ਹੈ ਜੀ, ਲਓ ਭਰਾ, 35,000 ਦੀ ਗਾਂ। ਠੀਕ ਹੈ ਜੀ। ਉਹ ਗਾਵਾਂ ਦੀਆਂ ਬੱਸੀਆਂ, ਠੀਕ ਹੈ ਜੀ। ਦੇਖ ਸਕਦੇ ਹੋ ਬਾਈ ਕੋਲ ਮੱਝਾਂ ਵੀ ਆ, ਗਾਵਾਂ ਵੀ ਆ ਭਰਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤੇ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.
ਠੀਕ।